ਯੁੱਧ ਨਸ਼ਿਆਂ ਵਿਰੁੱਧ ਕਾਰਵਾਈ ਲਗਾਤਾਰ ਜਾਰੀ ਹੈ। Punjab ਪੁਲਿਸ ਦੇ ਵੱਲੋਂ ਲਗਾਤਾਰ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ। ਇੱਕ ਸੌ ਸਤਵੰਜਵੇਂ ਦਿਨ ਦਾ ਅੰਕੜੇ ਜਿਹੜੇ ਨੇ ਉਹ Punjab ਪੁਲਿਸ ਦੇ ਵੱਲੋਂ ਜਾਰੀ ਕੀਤੇ ਗਏ ਨੇ। ਇਹਨਾਂ ਅੰਕੜਿਆਂ ਦੇ ਮੁਤਾਬਕ Punjab ਭਰ ਦੇ ਵਿੱਚ ਇੱਕ ਸੌ ਸਤਵੰਜਵੇਂ ਦਿਨ ਤਿੰਨ ਸੌ ਸਤਾਨਵੇਂ ਜਗ੍ਹਾ ਤੇ ਛਾਪੇਮਾਰੀ ਕੀਤੀ ਗਈ ਹੈ। ਇੱਕ ਸੌ ਨੌਂ ਨਸ਼ਾ ਤਸਕਰ ਗ੍ਰਿਫਤਾਰ ਕੀਤੇ ਗਏ ਨੇ। ਇੱਕ ਸੌ ਸਤਵੰਜਾ ਦਿਨਾਂ ਦੇ ਵਿੱਚ ਗ੍ਰਿਫਤਾਰ ਕੀਤੇ ਗਏ ਕੁੱਲ ਨਸ਼ਾ ਤਸਕਰਾਂ ਦੀ ਗਿਣਤੀ ਚੌਵੀ ਹਜ਼ਾਰ ਸੱਤ ਸੌ ਅਠਤਾਲੀ ਹੋ ਗਈ ਹੈ। ਸੋ ਇਹ ਕਾਰਵਾਈਆਂ ਚੱਲ ਰਹੀਆਂ ਨੇ, Punjab ਪੁਲਿਸ ਦੇ ਵੱਲੋਂ ਲਗਾਤਾਰ ਛਾਪੇਮਾਰੀਆਂ ਕੀਤੀਆਂ ਜਾ ਰਹੀਆਂ ਨੇ। ਦੂਜੇ ਪਾਸੇ ਨਸ਼ੇ ਦੇ ਸੁਦਾਗਰਾਂ ਦੀਆਂ ਜਿਹੜੀਆਂ ਗੈਰ ਕਾਨੂੰਨੀ ਪ੍ਰਾਪਰਟੀਆਂ ਨੇ, ਉਹਨਾਂ ਦੇ ਖਿਲਾਫ ਵੀ ਕਾਰਵਾਈ ਚੱਲ ਰਹੀ ਹੈ। ਪੀਲਾ ਪੰਜਾ ਵੀ ਲਗਾਤਾਰ ਚੱਲਦਾ ਹੋਇਆ ਦਿਖਾਈ ਦੇ ਰਿਹਾ ਹੈ। ਲੁਧਿਆਣਾ ਦੇ ਵਿੱਚ ਗੈਰ ਕਾਨੂੰਨੀ ਜਿਹੜੀਆਂ ਜ਼ਮੀਨਾਂ ਨੇ, ਉਹਨਾਂ ਤੇ ਕਬਜ਼ੇ ਕਰਕੇ ਜੋ ਪ੍ਰਾਪਰਟੀਆਂ ਨਸ਼ੇ ਦੇ ਤਸਕਰਾਂ ਵੱਲੋਂ ਨਸ਼ੇ ਦੇ ਪੈਸੇ ਡਰੱਗ ਮਨੀ ਦੇ ਨਾਲ ਬਣਾਈਆਂ ਗਈਆਂ ਨੇ ਗੈਰ ਕਾਨੂੰਨੀ ਇਮਾਰਤਾਂ, ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਗਈ। ਲੁਧਿਆਣਾ ਵਿਖੇ ਪੀਲਾ ਪੰਜਾ ਚੱਲਦਾ ਹੋਇਆ ਨਜ਼ਰ ਆਇਆ। ਸੋ ਪੁਲਿਸ ਦੀ ਮੌਜੂਦਗੀ ਦੇ ਵਿੱਚ ਨਸ਼ਾ ਤਸਕਰਾਂ ਵੱਲੋਂ ਬਣਾਈਆਂ ਗੈਰ ਕਾਨੂੰਨੀ ਪ੍ਰਾਪਰਟੀਆਂ ਦੇ ਉੱਤੇ ਕਾਰਵਾਈ ਕੀਤੀ ਗਈ ਹੈ। ਕਾਨੂੰਨਾਂ ਦੇ ਆਧਾਰ ਤੇ ਢਹਿ ਢੇਰੀ ਕੀਤੀਆਂ ਜਾ ਰਹੀਆਂ ਨੇ ਇਮਾਰਤਾਂ। ਸੋ ਲੁਧਿਆਣਾ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਪੀਲਾ ਪੰਜਾ ਚੱਲਦਾ ਹੋਇਆ ਦਿਖਾਈ ਦੇ ਰਿਹਾ। ਤੁਹਾਨੂੰ ਦੱਸ ਦਈਏ, ਨਸ਼ਿਆਂ ਵਿਰੁੱਧ ਜੋ ਮੁਹਿੰਮ ਸ਼ੁਰੂ ਕੀਤੀ ਗਈ ਹੈ, ਉਸ ਦਾ ਇੱਕ ਸੌ ਸਤਵੰਜਵੇਂ ਦਿਨ ਦਾ ਡਾਟਾ Punjab ਪੁਲਿਸ ਦੇ ਵੱਲੋਂ ਜਾਰੀ ਕੀਤਾ ਗਿਆ ਹੈ। ਤਿੰਨ ਸੌ ਸਤਾਨਵੇਂ ਜਗ੍ਹਾ ਤੇ ਛਾਪੇਮਾਰੀ ਹੋਈ ਹੈ। ਇੱਕ ਸੌ ਨੌਂ ਨਸ਼ਾ ਤਸਕਰ ਇੱਕ ਸੌ ਸਤਾਨਵੇਂ ਦਿਨ ਗ੍ਰਿਫਤਾਰ ਕੀਤੇ ਗਏ ਨੇ। ਇਸ ਤੋਂ ਇਲਾਵਾ ਵੱਡੀ ਮਾਤਰਾ ਦੇ ਵਿੱਚ ਨਸ਼ੀਲੇ ਪਦਾਰਥ ਵੀ Punjab ਪੁਲਿਸ ਵੱਲੋਂ ਲਗਾਤਾਰ ਬਰਾਮਦ ਕੀਤੇ ਜਾ ਰਹੇ ਨੇ। ਸੋ ਲੁਧਿਆਣਾ ਦੀਆਂ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜਿੱਥੇ ਪੀਲਾ ਪੰਜਾ ਚੱਲਦਾ ਹੋਇਆ ਦਿਖਾਈ ਦੇ ਰਿਹਾ ਹੈ। Punjab ਪੁਲਿਸ ਲਗਾਤਾਰ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ। ਨਸ਼ਿਆਂ ਦੇ ਖਿਲਾਫ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ। ਲੁਧਿਆਣਾ ਦੇ ਵਿੱਚ ਗੈਰ ਕਾਨੂੰਨੀ ਤਰੀਕੇ ਦੇ ਨਾਲ ਬਣਾਈ ਹੋਈ ਇਹ ਇਮਾਰਤ ਢਹਿ ਢੇਰੀ ਕੀਤੀ ਗਈ ਹੈ, ਜੋ ਕਿ ਨਸ਼ੇ ਦੇ ਸੁਦਾਗਰਾਂ ਦੇ ਵੱਲੋਂ ਬਣਾਈ ਗਈ ਸੀ ਨਸ਼ੇ ਦੇ ਪੈਸੇ ਦੇ ਨਾਲ। ਸੋ ਲਗਾਤਾਰ ਕਾਰਵਾਈ Punjab ਪੁਲਿਸ ਵੱਲੋਂ, Punjab ਸਰਕਾਰ ਦੇ ਵੱਲੋਂ ਇਹ ਕੀਤੀ ਜਾ ਰਹੀ ਹੈ। ਸੋ ਲੁਧਿਆਣਾ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜਿੱਥੇ ਇੱਕ ਵਾਰ ਫਿਰ ਤੋਂ ਨਸ਼ੇ ਦਾ ਲੱਕ ਤੋੜਨ ਦੇ ਲਈ Punjab ਪੁਲਿਸ ਦੇ ਵੱਲੋਂ ਸਥਾਨਕ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਇਹ ਕਾਰਵਾਈ ਕੀਤੀ ਗਈ ਹੈ।
ਇਹ ਜਿਵੇਂ ਆਪਾਂ ਨੂੰ ਪਤਾ ਹੀ ਹੈ ਜੀ, ਮਾਨਯੋਗ ਸਾਡੇ ਸੀਐਮ ਸਾਹਿਬ Punjab ਤੇ ਸਾਡੇ ਡੀਜੀਪੀ ਸਾਹਿਬ Punjab ਜੀ ਵੱਲੋਂ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਹੋਈ ਹੈ, ਉਹਦੇ ਅੰਡਰ ਹੀ ਅੱਜ ਇਹ ਕਾਰਵਾਈ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਸਾਨੂੰ ਈਓ ਮਿਊਨਿਸਪਲ ਕਾਉਂਸਲ ਜਗਰਾਉਂ ਵੱਲੋਂ ਇੱਕ ਰੈਕੁਜੀਸ਼ਨ ਹੋਈ ਸੀਗੀ ਕਿ ਇੱਕ ਕਬਜ਼ਾ ਕਾਰਵਾਈ ਲੈਣੀ ਹੈਗੀ ਹੈ। ਸੋ ਉਸ ਸੰਬੰਧੀ ਲਾਅ ਐਂਡ ਆਰਡਰ ਮੇਨਟੇਨ ਕਰਨ ਲਈ ਅੱਜ ਸਾਰੀ ਸਿਟੀ ਜਗਰਾਉਂ ਦੀ ਫੋਰਸ ਨਾਲ, ਡੀਐਸਪੀ ਜਗਰਾਉਂ ਦੇ ਨਾਲ ਅਸੀਂ ਫੋਰਸ ਤੈਨਾਤ ਕਰਕੇ ਇਹਨਾਂ ਨੂੰ ਕਬਜ਼ਾ ਦਵਾ ਰਹੇ ਹੈਗੇ ਆ, ਜਿਹੜਾ ਕਿ ਇਹ ਇਲੀਗਲ ਕੋਈ ਜਗ੍ਹਾ ਤੇ ਕਬਜ਼ਾ ਕੀਤਾ ਹੋਇਆ ਸੀ। ਸੋ ਉਹਦੀ ਕਾਰਵਾਈ ਚੱਲ ਰਹੀ ਹੈ। ਜੋ ਮੈਂ ਇੱਥੇ ਦੱਸਣਾ ਚਾਹਾਂਗਾ ਵੀ ਅੰਮ੍ਰਿਤਪਾਲ ਕੌਰ ਜਿਨ੍ਹਾਂ ਦਾ ਘਰ ਹੈਗਾ, ਇਹ ਇਹਦਾ ਕ੍ਰਿਮੀਨਲ ਬੈਕਗਰਾਉਂਡ ਹੈ, ਪਹਿਲਾਂ ਵੀ ਇਹਨਾਂ ਤੇ ਚਾਰ ਪਰਚੇ ਜਿਹੜੇ ਹੈਗੇ ਨੇ ਉਹ ਦਰਜ ਹੈਗੇ ਨੇ। ਸੋ ਜਿਹੜਾ ਈਓ ਸਾਹਿਬ ਵੱਲੋਂ ਫੋਰਸ ਦੀ ਲੈਟਰ ਆਈ ਸੀਗੀ ਰੈਕੁਜੀਸ਼ਨ ਕਰਨ ਲਈ ਤੇ ਅੱਗੇ ਸਾਨੂੰ ਐਸਡੀਐਮ ਸਾਹਿਬ ਵੱਲੋਂ ਡਿਊਟੀ ਮੈਜਿਸਟ੍ਰੇਟ ਅਪਾਇੰਟ ਕਰਕੇ ਪ੍ਰੋਪਰ ਫੋਰਸ ਦੇ ਨਾਲ ਹੀ ਅੱਜ ਅ, ਜਿਹੜੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਸਰ, ਇਹ ਜਿਹੜੀ ਅੰਮ੍ਰਿਤਪਾਲ ਕੌਰ ਅੰਦਰ ਹੈ ਹਜੇ ਇਹ?
ਅੰਮ੍ਰਿਤਪਾਲ ਕੌਰ ਬਾ- ਬਾਹਰ ਹੈਗੀ ਹੈ ਜੀ, ਇਹ ਬਾਹਰ ਹੀ ਹੈਗੀ ਹੈ, ਬਟ ਜਦੋਂ ਇਹ ਨੋਟਿਸਸ ਇਹਨਾਂ ਨੇ ਚਿਪਕਾਏ ਉਦੋਂ ਇਹ ਘਰ ਨਹੀਂ ਸੀਗੇ, ਉਦੋਂ ਇਹ ਗਏ ਹੋਏ ਨੇ ਤੇ ਇਹਨਾਂ ਦੇ ਘਰ ਦੇ ਬਾਹਰ ਨੋਟਿਸਸ ਵੀ ਪ੍ਰੋਪਰ ਜਿਹੜਾ ਪ੍ਰੋਸੀਜਰ ਹੈ ਈਓ ਸਾਹਿਬ ਬੈਟਰ ਦੱਸ ਪਾਣਗੇ, ਫੋਲੋ ਕਰਕੇ ਇਹ ਕਾਰਵਾਈ ਕੀਤੀ ਗਈ ਹੈ।
ਜਿਹੜੇ ਪਰਚੇ ਦਰਜ ਨੇ, ਇਹ ਨਸ਼ੇ ਤਸਕਰੀ?
ਹਾਂ, ਇਹ ਐਨਡੀਪੀਐਸ ਦੇ ਪਰਚੇ ਦਰਜ ਹੈ ਜੀ, ਇਹਨਾਂ ਦੇ ਚਾਰ ਪਰਚੇ ਦਰਜ ਹੈ।